ਲੈ ਵੀ ਮਿੱਤਰੋ, ਜਦੋਂ ਮੈਂ ਸੁਬਾਹ ਸੁਬਾਹ ਉੱਠਿਆ ਤੇ ਮੇਰਾ ਖੇਤ ਜਾਣ ਨੂੰ ਜੀਅ ਨਾ ਕਰੇ। ਅੱਜ ਮਿੱਤਰੋ ਲਗਭਗ ਤੀਜਾ ਦਿਨ ਆ ਲਗਾਤਾਰ ਬਾਰਿਸ਼ ਹੁੰਦੀ ਨੂੰ। ਮੈਂ ਕਿਹਾ ਚੱਲ ਮਣਾ ਖੇਤ ਤਾਂ ਗੇੜਾ ਮਾਰ ਕੇ ਆ। ਚੱਕਿਆ ਮੋਟਰਸਾਈਕਲ ਤੇ ਤੁਰ ਪਿਆ। ਜਿਵੇਂ ਜਿਵੇਂ ਖੇਤ ਜਾਵਾਂ ਤੇ ਉਵੇਂ ਉਵੇਂ ਡਰ ਜਿਹਾ ਲੱਗੇ। ਫਿਰ ਮੈਂ ਕਿਹਾ ਪਹਿਲਾਂ ਆਪਾਂ ਆਪਣੇ ਸੇਵਨ ਵਾਲਾ ਦੇਵਤਾ ਨਾਲ ਤਾਂ ਗੱਲ ਕਰ ਲਈਏ, ਜਿਹਨੇ ਆਪਣੀ ਜਾਨ ਬਚਾਉਣੀ ਹੈ। ਲਓ ਜੀ, ਇਹ ਨੇ ਜੀ ਆਪਣੇ ਸੇਵਨ ਵਾਲਾ ਦੇਵਤਾ, ਜਿਨ੍ਹਾਂ ਨੇ ਸਾਨੂੰ ਡੁਬੋਣਾ ਵੀ ਆ ਤੇ ਪਰ ਸਾਡਾ ਪਾਣੀ ਵੀ ਇਹਨਾਂ ਨੇ ਕੱਢਣਾ। ਇਹ ਨਹੀਂ ਵੀ ਜੇਕਰ ਇਹਨਾਂ ਦਾ ਦੁੱਖ ਆ ਸਾਨੂੰ, ਪਰ ਇਹਨਾਂ ਦਾ ਸੁੱਖ ਵੀ ਆ। ਹਾਲ ਦੀ ਘੜੀ ਤਾਂ ਬਚਤ ਆ, ਹਜੇ ਲੱਗਿਆ ਨਹੀਂ ਨਾਲ, ਨਾਲ ਨਹੀਂ ਲੱਗਿਆ ਤੇ ਪਾਣੀ ਕੁਝ ਉਤਰਿਆ। ਇਹ ਸੁਬਾਹ ਦਾ ਨਜ਼ਾਰਾ ਲਗਭਗ ਛੇ ਸੱਤ ਵਜੇ ਦਾ। ਤਾਂ ਬੱਦਲ ਦੇਵਤਾ ਹਜੇ ਵੀ ਉੱਪਰ ਆ। ਉਹ ਕਹਿੰਦੇ ਵੀ ਮੱਲ੍ਹੀ ਸਾਹਿਬ ਮੈਂ ਹਜੇ ਇੱਥੇ ਹੀ ਆ, ਟੈਨਸ਼ਨ ਨਾ ਲੈ, ਹਜੇ ਤਾਂ ਮੈਂ ਵਰੂੰਗਾ, ਹਜੇ ਤਾਂ ਵਰੂੰਗਾ, ਹਜੇ ਤਾਂ ਮੈਂ ਨੁਕਸਾਨ ਕਈਆਂ ਦਾ ਕਰਨਾ। ਤੇ ਪਨੀਰੀਆਂ ਪਨੂਰੀਆਂ ਕਹਿੰਦਾ ਵੀ ਬੀਜ ਛੱਡੋ। ਲਓ ਜੀ, ਇੱਧਰ ਮੂੰਗੀ ਦਾ ਤਾਂ ਹਾਲ ਮੰਦਾ ਹੋ ਗਿਆ, ਲਗਭਗ ਗਲਣ ਦੇ ਕਗਾਰ 'ਤੇ ਹੀ ਆ। ਇੱਧਰ ਵੀਰਾਂ ਨੂੰ ਚਾਅ ਚੜ੍ਹਿਆ ਪਿਆ ਹੈ ਨਾ ਵੀ ਪਾਣੀ ਆ ਗਿਆ ਤੇ ਅਸੀਂ ਬਾਸਮਤੀ ਲਾਵਾਂਗੇ। ਇੱਧਰ ਕੋਈ ਪਰਵਾਹ ਨਹੀਂ। ਸੜਕ ਤੋਂ ਜੇਕਰ ਗੱਲ ਕਰੀਏ ਤਾਂ ਪਰਲੀ ਸਾਈਡ ਦੀ, ਤਾਂ ਉੱਧਰ ਸੇਵਨ ਵਾਲੇ ਦੇ ਨਾਲ ਖਤਰਾ ਖਤਰਾ, ਤੇ ਇੱਧਰ ਹਜੇ ਤੱਕ ਕੋਈ ਖਤਰਾ ਨਹੀਂ। ਹਜੇ ਵੀ ਰੱਬ ਟਲ ਜੇ, ਹਜੇ ਸ਼ੁਕਰ ਕਰੋ ਰੱਬ ਸ਼ਿਫਟਾਂ 'ਚ ਪੈਂਦਾ। ਲਗਭਗ ਦੋ ਵਾਰਾਂ ਤਾਂ ਪੈ ਚੁੱਕਿਆ ਇਸ ਤੋਂ ਪਹਿਲਾਂ, ਤੇ ਸ਼ਿਫਟਾਂ 'ਚ ਪੈਂਦਾ। ਲਓ ਵੀ ਮਿੱਤਰੋ, ਮੇਰੇ ਮਿੱਤਰ ਮਨਜੀਤ ਸਿੰਘ ਦੀ ਬਾਸਮਤੀ ਤਾਂ ਦਿਖਣ ਲੱਗ ਗਈ। ਵਿਚਾਰੇ ਨੇ ਪੰਗਾ ਹੀ ਲੈ ਲਿਆ। ਅੱਗੇ ਝੋਨਾ ਲਾਉਂਦਾ ਹੁੰਦਾ ਸੀ, ਜਾਨ ਬਚ ਜਾਂਦੀ ਸੀ। ਤੇ ਆਹ ਦੇਖੋ ਜਾਨ ਕਸੂਤੀ ਪਾਈ ਆ, ਲਗਭਗ ਤਰਤਾਲੀ ਸੌ ਰੁਪਈਆ ਲਵਾਈ ਦਿੱਤੀ ਆ, ਤੇਲ ਸਾੜਿਆ, ਖਰਚਾ ਕੀਤਾ ਹੈ ਨਾ। ਉਸ ਤੋਂ ਬਾਅਦ ਰੱਬ ਇੱਦਾਂ ਕਰੇ ਤਾਂ ਕਿੱਥੇ ਹੈ ਨਾ। ਹਾਂ, ਇੱਧਰਲਾ ਪਾਸਾ ਸੇਫ ਆ, ਇੱਧਰ ਕੋਈ ਚੱਕਰ ਨਹੀਂ, ਪਰ ਇੱਧਰ ਸਾਨੂੰ ਤਾਂ ਖਤਰਾ ਹੀ ਖਤਰਾ, ਸਾਰੀ ਉਮਰ ਖਤਰਾ। ਉੱਚੇ ਵਾਹਣ ਵਾਲੇ ਨੂੰ ਵੀ ਖਤਰਾ ਅਤੇ ਨੀਵੇਂ ਵਾਲੇ ਨੂੰ ਖਤਰਾ। ਉੱਚੇ ਵਾਹਣ ਵਾਲੇ ਨੂੰ ਡਰ ਹੈ ਵੀ ਵੱਟਾਂ ਨਾ ਟੁੱਟ ਜਾਣ। ਹੁਣ ਲਗਭਗ ਆ ਦੇਖੋ ਜੀ, ਉਤਰਿਆ ਪਾਣੀ, ਕੁਛ ਉਤਰਿਆ, ਪਾਣੀ ਉਤਰਿਆ ਵੀ ਖੁਸ਼ਖਬਰੀ ਆ, ਬਚ ਜੂਗਾ। ਲਓ ਜੀ, ਪਾਣੀ ਕੁਛ ਆਪਣੇ ਵਾਹਣ 'ਚ ਨਿਕਲਦਾ ਪਿਆ ਸੀ ਲਗਭਗ। ਮੈਂ ਕਿਹਾ ਵੀ ਬਾਰਿਸ਼ ਰੁਕ ਗਈ ਹੈ, ਇੱਕ ਵਾਰ ਵਾਹਣਾਂ 'ਚ ਰੋਕ ਲਈਏ। ਮੈਂ ਕਿਹਾ ਵੀ ਵੇਖ ਆਈਏ ਵੱਟਾਂ ਵੁੱਟਾਂ ਕਿਤੇ ਟੁੱਟੀਆਂ ਟੱਟੀਆਂ ਤਾਂ ਨਹੀਂ ਹੈ ਨਾ, ਕਿਉਂਕਿ ਅੱਗੇ ਜਿਹੜੀ ਆਪਣੀ ਵੀ ਵੱਟ ਮਾੜੀ ਆ। ਅਤੇ ਲਓ ਜੀ, ਜਦੋਂ ਮੈਂ ਗੇੜਾ ਮਾਰਿਆ ਅਤੇ ਬਾਸਮਤੀ ਚਲੋ ਥੋੜ੍ਹੀ ਜਿਹੀ ਹੱਸ ਕੇ ਜੇ ਮਿਲੀ ਮੈਨੂੰ, ਕਹਿੰਦੀ ਵੀ ਦਲੇਰ ਹੈਗੀ ਆ ਮੈਂ, ਟੈਨਸ਼ਨ ਨਾ ਲੈ, ਖਿੜਖੜਾ ਕੇ ਜਦੋਂ ਹੱਸੀ। ਇੱਧਰ ਵੇਖ ਮੇਰੇ ਵੀਰ ਦਾ ਝੋਨਾ ਚੜ੍ਹਿਆ ਪਿਆ ਚੰਦ ਹੈ, ਬੱਦਲ ਉੱਤੇ ਐ ਕਾਲੀ ਘਟਾ ਛਾਈ ਆ। ਅਤੇ ਲਓ ਜੀ, ਵੱਟ ਆ ਗਈ ਮੇਨ ਜਿਹੜੀ ਆਪਾਂ ਦੇਖਣੀ ਆ। ਲਓ ਵੀ ਆ ਦੇਖੋ, ਇੱਕ ਆਹ ਟੁੱਟ ਗਈ ਆ ਵੱਟ ਹੈ ਨਾ, ਅਤੇ ਇੱਕ ਅੱਗੇ ਟੁੱਟ ਗਈ ਆ। ਹੁਣ ਆਪਾਂ ਇਹਨਾਂ ਨੂੰ ਬੰਨ੍ਹ ਕੇ ਜਾਵਾਂਗੇ ਹੈ ਨਾ, ਕਿਉਂਕਿ ਆਪਣਾ ਫਰਜ਼ ਬਣਦਾ, ਕਿਉਂਕਿ ਆਪਣੇ ਵਾਹਣ ਦੇ ਵਿੱਚ ਪਾਣੀ ਇਹਨਾਂ ਦਾ ਆਉਂਦਾ ਹੈ, ਇਹਨਾਂ ਦਾ ਤਾਂ ਫਰਜ਼ ਬਣਦਾ ਨਹੀਂ ਗਾ। ਲਓ ਜੀ, ਆਹ ਪਾਣੀ ਪਈ ਜਾਂਦਾ, ਇੱਥੇ ਮਿੱਟੀ ਪਾ ਦਾਂਗੇ, ਕੁਝ ਅੱਗੇ ਆ। ਦੋ ਜਗ੍ਹਾ 'ਤੇ ਆ ਵੇਖੋ ਜੀ ਖਾਰ ਪਈ ਖੜ੍ਹੀ ਹੈ ਨਾ। ਅਕਸਰ ਹੁਣ ਪਾਣੀ ਤਾਂ ਚੋਰ ਹੁੰਦਾ, ਉੱਤੋਂ ਦੀ ਆ ਜੇ, ਨੀਚੋਂ ਦੀ ਆ ਜੇ ਹੈ ਨਾ, ਪਰ ਅੱਗੇ ਸਾਡੀਆਂ ਵੱਟਾਂ ਕਮਜ਼ੋਰ ਨੇ। ਮੈਂ ਕਿਹਾ ਮੀਂਹ ਰੁਕ ਗਿਆ, ਹੁਣ ਤਾਂ ਰੋਕ ਲਓ ਪਤੰਦਰੋ ਖੇਤ ਦੇ ਵਿੱਚ। ਤਾਂ ਦੇਖੋ ਇੰਨਾ ਕੁ ਪਈ ਜਾਂਦਾ। ਹੁਣ ਮੈਂ ਗਿਆ ਖਾਲੇ 'ਤੇ, ਮੈਂ ਆਖਿਆ ਵੀ ਹੋ ਸਕਦਾ ਵੀ ਆਪਾਂ ਫੱਟੀ ਚੱਕ ਕੇ ਆਪਦਾ ਪਾਣੀ ਕੱਢ ਦਈਏ, ਤਾਂ ਖਾਲਾ ਦਾ ਪਹਿਲਾਂ ਹੀ ਉੱਤੋਂ ਤੱਕ ਡੱਟਿਆ ਆਉਂਦਾ। ਖਾਲਾ ਦਾ ਚੀਕ ਚੀਕ ਕੇ ਮਾਰਦਾ, ਕਹਿੰਦਾ ਮੱਲ੍ਹੀ ਮੇਰੇ 'ਚ ਤਾਂ ਪਾਣੀ ਨਾ ਛੱਡੀ, ਮੈਂ ਨਹੀਂ ਤਾਂ ਮੈਂ ਤੈਨੂੰ ਡੋਬ ਦਿਆਂਗਾ। ਹਾਲ ਦੀ ਘੜੀ ਤਾਂ ਬਚਤ ਆ।
ਵਾਹਿਗੁਰੂ ਦੀ ਹਾਲ ਦੀ ਘੜੀ ਕਿਰਪਾ ਵੀ ਵੱਟ ਸਾਡੀ ਨਜ਼ਰ ਆ ਆ ਰਹੀ ਆ। ਪਾਣੀ ਥੋੜ੍ਹਾ ਥੋੜ੍ਹਾ ਕਰਕੇ ਘਟ ਰਿਹਾ, ਵੱਟ ਟੁੱਟੀ ਨਹੀਂ, ਸਗੋਂ ਮਜ਼ਬੂਤ ਹੀ ਹੋਊਗੀ, ਨਾ ਹੀ ਇੰਨੀ ਖੁਰੀ ਆ। ਪਰ ਮਿੱਤਰੋ, ਛੱਪੜ ਤਾਂ ਹਰ ਇੱਕ ਦੇ ਵਾਹਣ ਦੇ ਵਿੱਚ ਲੱਗਿਆ, ਛੱਪੜ ਤਾਂ ਹਰ ਇੱਕ ਦੇ ਵਾਹਣ ਦੇ ਵਿੱਚ ਲੱਗਿਆ। ਤੇ ਹਜੇ ਕਹਿੰਦੇ ਸਿਰ ਅੱਜ ਦਾ ਦਿਨ ਦੱਸਿਆ ਗਿਆ ਵੀ ਅੱਜ ਦਾ ਦਿਨ ਮੱਲੀ ਔਖਾ ਸੌਖਾ ਕੱਢ ਲਾ, ਕੱਲ੍ਹ ਨੂੰ ਤਾਂ ਮੈਂ ਧੁੱਪ ਕੱਢ ਹੀ ਦੇਣੀ ਆ। ਮਸਾਂ ਜੇ ਤਾਂ ਮੈਂ ਰੱਬ ਦਾ ਸ਼ੁਕਰ ਮਨਾਇਆ ਸੀ, ਮੈਂ ਵੀ ਰੱਬਾ ਸ਼ੁਕਰ ਆ, ਸ਼ੁਕਰ ਆ ਤੇਰਾ ਵੀ ਤੂੰ ਮੀਂਹ ਰੋਕਤਾ। ਪਰ ਰੱਬ ਕਹਿੰਦਾ ਕਿੱਥੇ, ਲੈ ਵੀ ਆ ਫੇਰ ਆ ਗਿਆ। ਆਹ ਤੀਜਾ ਮੀਂਹ ਆ ਜੀ ਅੱਜ ਦਿਨ ਦਾ, ਤੀਜਾ ਮੀਂਹ ਫੇਰ ਆ ਗਿਆ। ਦੇਖੋ ਤੁਸੀਂ ਕਿੰਨਾ ਤੇਜ਼ ਤੇ ਕਿੰਨੀ ਹਨੇਰੀ ਤੇ ਕੀ ਹਿਸਾਬ ਕਿਤਾਬ ਹੈ ਨਾ। ਰੱਬ ਅੱਗੇ ਹੱਥ ਜੋੜਨ ਨੂੰ ਜੀ ਕਰੀ ਜਾਂਦਾ। ਮੈਂ ਤਾਂ ਇੰਨਾ ਅਰਦਾਸਾਂ ਕੀਤੀਆਂ ਵੀ ਰੱਬਾ ਛੱਡ ਦੇ ਖੜਾ, ਛੱਡ ਦੇ ਖੜਾ, ਛੱਡ ਦੇ ਖੜਾ, ਨਾ ਮਾਰ, ਨਾ ਮਾਰ ਸਾਨੂੰ, ਨਾ ਮਾਰ ਜ਼ਾਲਮਾ ਵੇ, ਨਾ ਮਾਰ ਜ਼ਾਲਮਾ ਵੇ। ਇੱਥੋਂ ਖੜਾ ਛਡਾਇਆ ਤੇ ਫੇਰ ਦੋ ਘੰਟਿਆਂ ਬਾਅਦ ਆ ਲੈ ਦੇਖੋ ਫੇਰ ਆ ਗਿਆ ਦਾ ਹੈ।
ਮੀਂਹ ਨਹੀਂ ਬੰਦ ਕਰਦੇ ਚੰਗਾ।
ਹੁਣ ਇੰਨਾ ਪਾਣੀ ਜਾਣਾ ਕਿੱਥੇ ਹੈ?
ਨਹੀਂ ਨਹੀਂ, ਉਹ ਦੂਜਾ ਬਾਹਰ ਤੇ ਪਾਣੀ ਜਿਹੜਾ ਹੈ ਉਹ ਜਮਾਂ ਬਾਹਰ।
ਇੰਨਾ ਪਾਣੀ ਖੇਤਾਂ 'ਚ ਵੀ ਨਹੀਂ ਜਾਣਾ ਤੇ ਸੇਵਨ ਵਾਲੇ ਦੇਵਤਾ ਵੱਲ ਨਹੀਂ ਜਾਣਾ। ਹੁਣ ਸੇਵਨ ਵਾਲਾ ਦੇਵਤਾ ਤਾਂ ਕਹਿੰਦਾ ਵੀ ਮੇਰੇ ਵੀ ਹੱਥ ਖੜੇ ਭਰਾਵਾ, ਮੇਰੇ ਤੋਂ ਤਾਂ ਨਹੀਂ ਹੋਰ ਝਾਲ
ਇੱਧਰ ਹੋਰ
ਉਹਨਾਂ ਨੇ ਆਪਣੀ ਉਹ
ਚੱਲੀ।
ਆਪਣੀ ਫਸਲਾਂ ਦੇ ਨਾ ਦੇਖੋ।
ਬਾਕੀ ਹੁਣ ਰੱਬ ਰਾਖਾ।